ਗੋਭੀ ਦੇ ਵਿੱਚ ਨਦੀਨ ਤੁਸੀਂ ਦੇਖ ਸਕਦੇ ਹੋ ਜੀ, ਛੋਟਾ ਛੋਟਾ ਨਦੀਨ ਹੈ ਜਿਹੜਾ ਕਿੰਨਾ ਉੱਗਣਾ ਸ਼ੁਰੂ ਹੋ ਗਿਆ। ਤੇ ਖੇਲਾਂ ਦੇ ਵਿੱਚ ਵੀ ਦੇਖੋ, ਬਿਲਕੁਲ ਜਿਹੜਾ ਬਰੀਕ ਹੈ ਨਾ, ਉਹ ਤੁਸੀਂ ਇੱਧਰ ਧਿਆਨ ਦੇ ਨਾਲ ਦੇਖੋ, ਆਹ ਦੇਖੋ, ਜਿਹੜੇ ਬਿਲਕੁਲ ਛੋਟੇ ਨਦੀਨ ਹੈ ਬਹੁਤ ਜ਼ਿਆਦਾ ਹੋ ਰਹੇ ਇੱਥੇ, ਇੱਧਰ ਧਿਆਨ ਨਾਲ ਦੇਖੋ। ਸਪਰੇਅ ਕਰ ਰਹੇ ਹਾਂ ਜੀ ਨਦੀਨਾਂ ਵਾਲੀ। ਇੰਜਨ ਵਾਲੇ ਪੰਪ 'ਚ ਛੇ ਐਮ ਐਲ ਪਾਇਆ ਜੀ ਆਕਸੀ ਫਲੋਰੋਫਿਨ ਟੈਕਨੀਕਲ। ਸਕਰੀਨ ਤੇ ਮੈਂ ਤੁਹਾਡੀ ਤੇ ਟੈਕਨੀਕਲ ਦਾ ਨਾਮ ਪਾ ਦੂੰਗਾ, ਕਿਹੜਾ ਟੈਕਨੀਕਲ ਅਸੀਂ ਵਰਤ ਰਹੇ ਹਾਂ। ਛੇ ਐਮ ਐਲ ਪੱਚੀ ਲੀਟਰ ਵਾਲੇ ਪੰਪ ਦਾ, ਚੌਵੀ ਐਮ ਐਲ ਹੋ ਗਿਆ ਜੀ ਸੌ ਲੀਟਰ ਪਾਣੀ ਦਾ। ਨਦੀਨਾਂ ਦੀ ਜੇ ਮੈਂ ਤੁਹਾਨੂੰ ਇੱਥੇ ਗਿਣਤੀ ਕਰਾਵਾਂ ਤੇ ਕੋਈ ਗਿਣਤੀ ਨਹੀਂ ਹੈਗੀ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਮਤਲਬ ਬਿਲਕੁਲ ਛੋਟੀ ਸਟੇਜ 'ਚ ਕਰ ਰਹੇ ਹਾਂ। ਐਡਾ ਐਡਾ ਨਦੀਨ ਇੰਨਾ ਇੰਨਾ ਦੇਖੋ, ਆਹ ਦੇਖੋ, ਇੰਨਾ ਇੰਨਾ ਨਦੀਨ ਹੈ, ਬਹੁਤਾ ਵੱਡਾ ਨਦੀਨ ਹਲੇ ਆਪਣਾ ਨਹੀਂ ਹੋਇਆ, ਇੰਨਾ ਇੰਨਾ ਨਦੀਨ ਹੈ। ਦਸ ਦਿਨ ਦੀ ਗੋਭੀ ਹੋਈ ਹੈ ਜੀ ਹਲੇ, ਤੇ ਇਹਨੂੰ ਆਪਾਂ ਪਿੱਛੇ ਤਾਕਤ ਵਾਲੀਆਂ ਸਪਰੇਆਂ ਨਾਲ ਹੀ ਸ਼ੁਰੂ ਕਰ ਦਾਂਗੇ। ਹਾਲਾਂਕਿ ਦੁਪਹਿਰ ਲੱਗੀ ਹੈ, ਥੋੜੇ ਪੱਤੇ ਮੁਰਝਾ ਰਹੇ, ਪਾਣੀ ਮੰਗ ਰਹੀ ਆ, ਇਹਨੂੰ ਕੱਲ ਨੂੰ ਆਪਾਂ ਪਾਣੀ ਲਾ ਦੇਣਾ ਜੀ ਖਾਦ ਯੂਰੀਆ ਪਾ ਕੇ। ਬਟ ਅਰਲੀ ਮਾਰਨਿੰਗ ਆਪਾਂ ਇਹਨੂੰ ਸਟ੍ਰੈਸ ਤੋਂ ਬਚਾਉਣ ਲਈ ਸਪਰੇਅ ਕਰਾਂਗੇ, ਜਿਹੜਾ ਇਹਨੇ ਝਟਕਾ ਮਾਰਨਾ। ਹੁਣ ਆਪਾਂ ਦਵਾਈ ਕਰ ਰਹੇ ਹਾਂ ਨਾ, ਇਸ ਦਵਾਈ ਨੇ ਇਹਨੂੰ ਝਟਕਾ ਮਾਰਨਾ, ਤੇ ਝਟਕੇ ਤੋਂ ਬਚਾਉਣ ਲਈ ਆਪਾਂ ਇਹਨੂੰ ਸਵੇਰੇ ਸੁੱਖ ਤੇ ਸਪਰੇਅ ਕਰਾ ਦੇਣੀ ਹੈ ਜੀ, ਜਿਹੜੀ ਇਹਦੀ ਬਰਨਿੰਗ ਬੁਰਨਿੰਗ ਹੈ ਜਿਹੜੀ ਘੱਟ ਆਵੇ ਤੇ ਗਰੋਥ ਇਹਦੀ ਪ੍ਰੋਪਰ ਬਣੀ ਰਵੇ। ਹੁਣ ਕੁਝ ਕੁ ਸਾਵਧਾਨੀਆਂ ਕਿਹੜੀਆਂ ਕਿਹੜੀਆਂ ਜੇ ਨਦੀਨਾਂ ਵਾਲੀ ਸਪਰੇਅ ਕਰਨੀ ਆ ਤਾਂ ਇਹ ਵੀ ਜ਼ਰੂਰੀ ਹੈ। ਪਹਿਲਾਂ ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਤੇ ਬਾਅਦ ਵਿੱਚ ਇਹ ਗੱਲ ਮਹਿਸੂਸ ਹੋਈ ਹੈ ਕਿ ਜਦੋਂ ਸਪਰੇਅ ਕਰਨੀ ਆ ਤਰੇਲ 'ਚ ਕੀਤੀ ਜਾਵੇ ਸਵੇਰੇ ਸਵੇਰ ਨਦੀਨਾਂ ਵਾਲੀ ਸਪਰੇਅ ਗੋਭੀ ਨੂੰ, ਤੇ ਫਿਰ ਉਹ ਗੋਭੀ ਦੇ ਉੱਤੇ ਝਟਕਾ ਘੱਟ ਵੱਜਦਾ, ਨਦੀਨ ਖਤਮ ਹੋ ਜਾਂਦੇ ਆ। ਛੋਟੇ ਛੋਟੇ ਬੂਟਿਆਂ ਤੇ ਨਦੀਨਾਂ 'ਤੇ ਸਪਰੇਅ ਕੀਤੀ ਜਾਵੇ ਤਾਂ ਵੀ ਵਧੀਆ। ਤੇ ਇੱਕ ਚੀਜ਼ ਮੈਂ ਐਡ ਨਹੀਂ ਕੀਤੀ ਪਰ ਮੇਰੇ ਹਿਸਾਬ ਨਾਲ ਐਡ ਹੋ ਜਾਣੀ ਚਾਹੀਦੀ ਆ ਇਹਦੇ ਵਿੱਚ, ਹਕਾਮਾ ਜਾਂ ਸੁਸਾਇਟੀ ਦਵਾਈ ਜਿਹੜੀ ਆਪਾਂ ਜੇ ਆਪਣੇ ਖੇਤਾਂ ਦੇ ਵਿੱਚ ਲੰਬੇ ਪੱਤੇ ਵਾਲਾ ਨਦੀਨ ਹੈਗਾ, ਦੇਖੋ ਇਹ 'ਚ ਲੰਬੇ ਪੱਤੇ ਵਾਲਾ ਨਦੀਨ ਸਾਡੇ ਖੇਤਾਂ ਦੇ ਵਿੱਚ ਹੈਗਾ, ਤੇ ਕਿਸੇ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਲੈ ਕੇ ਇਹਦੇ ਨਾਲ ਹੀ ਆਪਾਂ ਹਕਾਮਾ ਜਾਂ ਸੁਸਾਇਟੀ ਇਹ ਵਾਲਾ ਟਰਗਾ ਸੁਪਰ ਵਾਲਾ ਸਾਲਟ ਜਿਹੜਾ ਉਹ ਆਪਾਂ ਯੂਜ਼ ਕਰ ਸਕਦੇ ਹਾਂ। ਮੋਥੇ ਤੇ ਉਹਨੇ ਕੰਮ ਨਹੀਂ ਕਰਨਾ, ਬਾਕੀ ਲੰਮੇ ਪੱਤੇ ਵਾਲੇ ਨਦੀਨਾਂ ਤੇ ਜਿਵੇਂ ਝੋਨਾ ਝਾਨਾ ਹੋ ਗਿਆ ਦੂਜਿਆਂ ਉਹਨਾਂ ਤੇ ਉਹ ਕੰਮ ਕਰੂਗਾ, ਤਾਂ ਮੇਰੇ ਹਿਸਾਬ ਨਾਲ ਇਹਦੇ ਨਾਲ ਹੀ ਐਡ ਕੀਤਾ ਜਾ ਸਕਦਾ। ਬਾਕੀ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਇੱਕ ਵਾਰ ਤੁਸੀਂ ਸਲਾਹ ਲੈ ਲਿਓ, ਤੇ ਆਪਾਂ ਉਹ ਨਹੀਂ ਕੀਤਾ ਇਹਦੇ ਵਿੱਚ ਐਡ, ਇਹ ਮੈਂ ਇਹਨੂੰ ਆਪਣੀ ਗਲਤੀ ਸਮਝਦਾ। ਤੇ ਇੰਨਾ ਕੁ ਤੁਸੀਂ ਧਿਆਨ ਰੱਖਿਓ ਕਿ ਜੇ ਤੁਹਾਡੇ ਚੌੜੇ ਪੱਤੇ ਵਾਲਾ ਨਦੀਨ ਹੈ ਤਾਂ ਫਿਰ ਤੁਸੀਂ ਇਕੱਲੀ ਗੋਲ ਕਰ ਸਕਦੇ ਹੋ, ਜਿਹੜਾ ਟੈਕਨੀਕਲ ਆਪਾਂ ਪਹਿਲਾਂ ਸਕਰੀਨ ਤੇ ਪਾਇਆ। ਜੇ ਲੰਬੇ ਪੱਤੇ ਵਾਲਾ ਨਦੀਨ ਨਾਲ ਹੈਗਾ ਤਾਂ ਫਿਰ ਤੁਸੀਂ ਨਾਲ ਉਹਦੇ ਲੰਬੇ ਪੱਤੇ ਵਾਲੀ ਦਵਾਈ ਵਿੱਚ ਐਡ ਕਰ ਸਕਦੇ ਹੋ ਜੀ। ਠੀਕ ਹੈ, ਇਹਦੇ ਲਈ ਸੰਬੰਧ ਚ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਜ਼ਰੂਰ ਲਓ। ਤੇ ਇਸ ਤੋਂ ਬਾਅਦ ਕੀ ਕਰਨਾ ਹੈ ਕਿ ਝਟਕਾ ਜਿਹੜਾ ਨਾ ਵੱਜੇ, ਉਹਦੇ ਲਈ ਆਪਾਂ ਸਪੈਸ਼ਲ ਵੀਡੀਓ ਪਾ ਰਹੇ ਹਾਂ ਜੀ।
ਕੱਲ ਜਿਹੜੀ ਆਪਾਂ ਕੀਤੀ ਸੀਗੀ ਨਦੀਨਾ ਵਾਲੀ ਸਪਰੇਅ, ਤੇ ਨਦੀਨ ਵਾਲੀ ਸਪਰੇਅ ਜਿਹੜੀ ਉਹ ਝਟਕਾ ਨਾ ਮਾਰੇ, ਕਿਉਂਕਿ ਖੇਤ ਨੂੰ ਉਹਨੇ ਜਿਹੜਾ ਝਟਕਾ ਮਾਰ ਸਕਦੀ। ਦੇਖੋ, ਨਦੀਨ ਹਲਕੇ ਹਲਕੇ ਜਿਹੇ ਪੀਲੇ ਪੈਣੇ ਸ਼ੁਰੂ ਹੋ ਗਏ ਤੇ ਇੱਕ ਅੱਧੇ ਦਿਨ 'ਚ ਮਰ ਜਾਣਗੇ। ਆਹ ਤੁਸੀਂ ਦੇਖੋ, ਆਹ ਨਦੀਨ ਦੇਖੋ, ਆਹ ਦੇਖੋ। ਤੇ ਸਪਰੇਅ ਕਰ ਰਹੇ ਹਾਂ ਜੀ ਡਰਮੂਲਿਨ ਦਾ, ਆਹ ਵਾਲਾ ਪ੍ਰੋਡਕਟ ਹੈਗਾ ਜੀ ਨਾਗਾਰਜੁਨ ਫੋਰਟਿਸ ਨਾਗਾਰਜੁਨ ਦਾ ਗ੍ਰੀਨ। ਇਹ ਤੇ ਲਿਖਿਆ ਜੀ "Break passive dormancy caused by disease, nutrition, chemical and environmental stress." ਮਤਲਬ ਕਿਸੇ ਵੀ ਤਰ੍ਹਾਂ ਦਾ ਪਲਾਂਟ ਜੋ ਸਟ੍ਰੈਸ 'ਚ ਆ ਜੇ, ਉਹਨੂੰ ਝਟਕਾ ਵੱਜਣ ਦਾ ਖਤਰਾ ਹੋਵੇ ਜਾਂ ਝਟਕਾ ਵੱਜ ਚੁੱਕਾ ਹੋਵੇ, ਉਹ ਰੁਕ ਗਿਆ ਜਾਂ ਉਸ ਟਾਈਮ ਤੇ ਇਹ ਬਹੁਤ ਸੋਹਣੇ ਜਿਹੜੇ ਰਿਜ਼ਲਟ ਦਿੰਦੀ ਆ, ਸਟ੍ਰੈਸ ਤੋਂ ਬਚਾਉਂਦੀ ਆ ਪਲਾਂਟ ਨੂੰ। ਪ੍ਰਮੋਸ਼ਨ ਨਹੀਂ ਆ ਜੀ ਕੋਈ, ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ, ਆਪਾਂ ਆਪਣੇ ਖੇਤ 'ਚ ਯੂਜ਼ ਕਰ ਰਹੇ ਹਾਂ, ਤੁਹਾਨੂੰ ਤਾਂ ਜਾਣਕਾਰੀ ਸਾਂਝੀ ਕੀਤੀ ਆ। ਇਹਦੇ ਨਾਲ ਆਪਾਂ ਕਰ ਰਹੇ ਹਾਂ ਜੀ ਮਾਈਕਰੋ ਨਿਊਟ੍ਰੀਐਂਟ ਸਾਰੇ ਦੋ ਪ੍ਰੋਡਕਟ ਆ। ਤੀਜਾ ਪ੍ਰੋਡਕਟ ਇੱਕ ਆਪਾਂ ਐਕਰੇ ਸ਼ੀਲਡ ਵਿੱਚ ਹੋਰ ਪਾਇਆ, ਉਹ ਵੀ ਇਸੇ ਕੰਪਨੀ ਦਾ ਹੀ ਆਉਂਦਾ। ਤੇ ਛੋਟੇ ਪੰਪ ਨਾਲ ਕੱਲੀ ਕੱਲੀ ਖੇਲ ਤੇ ਸਪਰੇਅ ਹੋ ਰਹੀ ਹੈ। ਤੇ ਜਿਹੜੀ ਅੱਜ ਇਹ ਦਸ ਦਿਨ ਦੀ ਜਿਹੜੀ ਹੋ ਗਈ ਆ ਜੀ ਬਰੋਕਲੀ, ਤੁਸੀਂ ਦੇਖੋ, ਇਹ ਦਸ ਦਿਨ ਦੀ ਆ ਜੀ ਆਪਣੀ। ਇੱਕ ਸਪਰੇਅ ਤੇ ਆਪਾਂ ਪਹਿਲਾਂ ਕਰ ਚੁੱਕੇ ਆ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਪਲਾਂਟ ਸੋਹਣੇ ਖੜੇ ਆ।